ਆਪਣੇ ਕਾਮਨ ਪੰਜਾਬ ਦੇ ਵਿੱਚ ਹੋਣ ਵਾਲੇ ਜਿਹੜੇ ਮੈਡੀਸਨ ਵੈਲਿਊ ਵਾਲੇ ਪਲਾਂਟ ਨੇ ਜੀ, ਉਹ ਬਹੁਤ ਸਾਰੇ ਨੇ। ਮੈਂ ਇੱਕ ਗੱਲ ਕਹੂੰਗਾ ਜੀ, ਜੇ ਤਕਰੀਬਨ ਹਰ ਇੱਕ ਪਲਾਂਟ ਦੀ ਆਪਾਂ ਗੱਲ ਕਰ ਲਈਏ ਜੀ, ਚਾਹੇ ਉਹ ਵੱਡਾ ਦਰਖਤ ਆ, ਚਾਹੇ ਉਹ ਝਾੜੀ ਆ, ਚਾਹੇ ਛੋਟੀ ਝਾੜੀ ਆ ਜੀ, ਉਹ ਸਾਰੇ ਦੇ ਸਾਰੇ ਜਿਹੜੇ ਰੁੱਖ ਨੇ ਜੀ ਉਹ ਇੰਨੇ ਵਧੀਆ ਨੇ ਜੀ, ਇੰਨੇ ਮੈਡੀਸਨ ਗੁਣ ਨੇ ਕਿ ਅਸੀਂ ਸਮੇਂ ਦੇ ਨਾਲ ਨਾਲ ਉਹਨਾਂ ਗੁਣਾਂ ਨੂੰ ਭੁੱਲੀ ਜਾਂਦੇ ਹਾਂ ਅਤੇ ਉਹ ਉਹੀ ਆਪਾਂ ਨੁਕਸਾਨ ਉਠਾਉਂਦੇ ਹਾਂ। ਜੇ ਆਪਾਂ ਨੂੰ ਐਲੋਪੈਥੀ ਵੱਲ ਭੱਜਣਾ ਪੈਂਦਾ ਜਾਂ ਹੋਰ ਮੈਡੀਸਨ ਵੱਲ ਭੱਜਣਾ ਪੈਂਦਾ ਤਾਂ ਸਿਰਫ ਉਹ ਇਸੇ ਕਾਰਨ ਆ ਕਿ ਇਹਨਾਂ ਦਰਖਤਾਂ ਦੇ ਜਿਹੜੇ ਗੁਣ ਨੇ ਉਹ ਆਪਾਂ ਭੁੱਲ ਚੁੱਕੇ ਹਾਂ, ਨਾ ਹੀ ਆਪਾਂ ਨੂੰ ਕੋਈ ਦੱਸਣ ਵਾਲਾ। ਇਹ ਹਰ ਇੱਕ ਘਰ ਦੇ ਵਿੱਚ ਆਪਣੇ ਬੂਟੇ ਹੋਣੇ ਬਹੁਤ ਜ਼ਰੂਰੀ ਨੇ ਜੀ, ਜਿਹੜੇ ਮੈਡੀਸਨ ਪਲਾਂਟ ਨੇ। ਉਹ ਹੁਣ ਜੇ ਆਪਾਂ ਛੋਟੇ ਪਲਾਂਟਸ ਦੀ ਗੱਲ ਕਰੀਏ, ਜਿਵੇਂ ਹਾਰ ਸ਼ਿੰਗਾਰ ਹੋ ਗਿਆ ਜੀ, ਇਹਨੂੰ ਪਰੀਜਾਤ ਵੀ ਕਹਿ ਦਿੰਦੇ ਆ ਜੀ, ਆਪਣਾ ਸੁਹਾਂਜਣਾ ਹੋ ਗਿਆ। ਸੁਹਾਂਜਣੇ ਨੂੰ ਲਗਭਗ ਤਿੰਨ ਸੌ ਬਿਮਾਰੀਆਂ ਦਾ ਇਲਾਜ ਦੱਸਦੇ ਨੇ ਜੀ, ਜਿਹੜੀਆਂ ਆਪਾਂ ਨੂੰ ਪਤਾ ਵੀ ਨਹੀਂ ਹੁੰਦੀਆਂ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਨੇ ਵੀ ਆਪਾਂ ਨੂੰ ਯਾਦ ਚੇਤਾ ਵੀ ਨਹੀਂ ਹੁੰਦਾ, ਉਹ ਸੁਹਾਂਜਣੇ ਦੇ ਪੱਤੇ ਖਾਣ ਨਾਲ ਜਾਂ ਉਹਦਾ ਪਾਊਡਰ ਖਾਣ ਨਾਲ ਜਾਂ ਫਲੀਆਂ ਦੀ ਸਬਜ਼ੀ ਖਾਣ ਨਾਲ ਖਤਮ ਹੁੰਦੇ ਜਾਂਦੇ ਆ ਜੀ। ਅਤੇ ਉਹ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਕਾਮਨਲੀ ਘਰੇ ਹਰ ਚੀਜ਼ ਦੇ ਵਿੱਚ ਪਾ ਕੇ ਵਰਤ ਸਕਦੇ ਹਾਂ ਜੀ। ਉਹ ਉਹਨਾਂ ਦੀ ਵਰਤੋਂ ਦਾ ਕਿੱਦਾਂ ਹੁੰਦਾ ਜੀ, ਜੇ ਹੁਣ ਆਪਾਂ ਸੁਹਾਂਜਣੇ ਦਾ ਲਾ ਲਿਆ ਅਤੇ ਆਪਾਂ ਨੂੰ ਜਦੋਂ ਧਨੀਆ ਨਹੀਂ ਹੈਗਾ, ਉਹਦੇ ਪੱਤੇ ਆਪਾਂ ਦਾਲ ਸਬਜ਼ੀ 'ਚ ਪਾ ਸਕਦੇ ਹਾਂ, ਪਰਾਂਠਿਆਂ ਦੇ ਵਿੱਚ ਪਾ ਸਕਦੇ ਹਾਂ। ਜਦੋਂ ਸਾਂਬਰ ਬਣਦਾ ਸਾਊਥ ਦੇ ਵਿੱਚ ਜੇ ਗੱਲ ਕਰੀਏ ਤਾਂ ਸਾਂਬਰ ਇਹਦੇ ਪੱਤਿਆਂ ਅਤੇ ਇਹਦੇ ਫਲੀਆਂ ਤੋਂ ਬਿਨਾਂ ਅਧੂਰਾ ਜੀ। ਸਾਂਬਰ ਦੀ ਸਬਜ਼ੀ ਨਹੀਂ ਉਹ ਬਣਾਉਂਦੇ ਜੀ। ਉੱਥੇ ਮਾਹੌਲ ਐਸਾ ਕਿ ਹਰ ਮਹੀਨੇ ਤਕਰੀਬਨ ਇਹਨਾਂ ਨੂੰ ਜਿਹੜੀ ਆ ਸੁਹਾਂਜਣਿਆਂ ਦੀ ਫਲੀ ਮਿਲੀ ਜਾਂਦੀ ਹੈ ਜੀ। ਪਰ ਆਪਣੇ ਪੰਜਾਬ ਦੇ ਵਿੱਚ ਇਹਦਾ ਦੋ ਕੁ ਸਮੇਂ ਨੇ ਜੀ, ਜਦੋਂ ਫਰਵਰੀ ਮਾਰਚ ਤੋਂ ਬਾਅਦ ਅਤੇ ਇੱਕ ਸੈਪਟੰਬਰ ਦੇ ਵਿੱਚ ਹੁਣ ਆਪਾਂ ਨੂੰ ਇਹਦੀਆਂ ਫਲੀਆਂ ਪ੍ਰਾਪਤ ਹੋਣਗੀਆਂ ਜੀ। ਅਤੇ ਜੇ ਗੱਲ ਕਰੀਏ ਜੀ ਇਹਦੇ ਜੂਸ ਦੀ, ਫਲੀਆਂ ਦਾ ਅਚਾਰ ਵੀ ਪੈ ਜਾਂਦਾ ਜੀ। ਆਪਾਂ ਇਹਨਾਂ ਨੂੰ ਸਬਜ਼ੀ ਦੇ ਰੂਪ 'ਚ ਵੀ ਵਰਤ ਸਕਦੇ ਹਾਂ। ਬਾਕੀ ਜਦੋਂ ਪੱਕ ਜਾਂਦੀਆਂ ਨੇ ਫਿਰ ਇਹਦਾ ਸੀਡ ਆਪਾਂ ਪ੍ਰੋਕਿਉਰ ਕਰ ਸਕਦੇ ਹਾਂ ਜੀ, ਸੀਡ ਤੋਂ ਇਹ ਅੱਗੇ ਜਰਮੀਨੇਟ ਕਰ ਸਕਦੇ ਹਾਂ, ਇਹਨੂੰ ਅੱਗੇ ਡਿਵੈਲਪ ਕਰ ਸਕਦੇ ਹਾਂ ਜੀ। ਜਿਹੜਾ ਪੱਤੇ ਆ ਉਹ ਤੁਹਾਨੂੰ ਦੱਸ ਹੀ ਦਿੱਤਾ ਵੀ ਆਪਾਂ ਪਰੌਂਠਿਆਂ ਦੇ ਵਿੱਚ ਜਾਂ ਦਾਲ ਸਬਜ਼ੀ ਦੇ ਵਿੱਚ ਪਾ ਕੇ ਖਾ ਸਕਦੇ ਹਾਂ। ਜਾਂ ਐਕਸੈਸਿਵ ਪੱਤੇ ਹੁਣ ਇਹਨਾਂ ਦਿਨਾਂ ਦੇ ਵਿੱਚ ਹੁਣ ਜ਼ਿਆਦਾ ਪੱਤੇ ਆਉਂਦੇ ਆ ਜੀ, ਮਈ ਜੂਨ ਜੁਲਾਈ ਤੋਂ ਬਾਅਦ, ਫਿਰ ਜਦੋਂ ਹੀ ਅਗਸਤ ਆਉਂਦੀ ਹੈ ਜੀ ਫਿਰ ਇਹਨਾਂ ਦਾ ਫਟਾਰਾ ਬਹੁਤ ਤੇਜ਼ੀ ਨਾਲ ਵੱਧਦਾ ਔਰ ਫਾਸਟ ਗਰੋਇੰਗ ਪਲਾਂਟ ਆ ਜੀ ਇਹ। ਇਹਦੀ ਜੜ ਦਾ ਵੀ ਅਚਾਰ ਬਣਦਾ ਜੀ ਦੋਸਤੋ। ਇਹਦੀ ਜੜ ਨੂੰ ਆਪਾਂ ਇੱਕ ਲਿਫਾਫਿਆਂ ਦੇ ਵਿੱਚ, ਪੋਲੀਥੀਨਾਂ ਦੇ ਵਿੱਚ ਲਾ ਕੇ ਰੱਖ ਲਈਏ ਜੀ, ਅਤੇ ਜਿਹੜੇ ਇਹਦੀ ਜੜ ਦੇ ਤਣੇ ਬਣਦੇ ਆ ਉਹ ਤੋਂ ਆਪਾਂ ਅਚਾਰ, ਜਿੱਦਾਂ ਮੂਲੀ ਦਾ ਅਚਾਰ ਹੁੰਦਾ ਉੱਦਾਂ ਅਚਾਰ ਬਣਾ ਸਕਦੇ ਹਾਂ। ਹੋਰ ਕਈ ਬੈਨੀਫਿਟ ਨੇ ਜੀ ਜਿਹੜੇ ਆਪਾਂ ਨੂੰ ਪਤਾ ਵੀ ਨਹੀਂ, ਜਿਹੜੇ ਆਪਾਂ ਇਹਨਾਂ ਨੂੰ ਖਾਣ ਨਾਲ ਮਿਲਦੇ ਆ ਜੀ। ਹੁਣ ਅੱਗੇ ਆਪਾਂ ਹੋਰ ਬੂਟੇ ਨੇ ਜੀ, ਜਿਵੇਂ ਛੋਟਾ ਜਿਹਾ ਆਪਣੇ ਸਦਾ ਬਹਾਰ ਦਾ ਪੌਦਾ ਹੁੰਦਾ ਜੀ, ਉਹਦਾ ਫੁੱਲ ਆਪਾਂ ਜੇ ਖਾਈਏ ਤਾਂ ਸ਼ੂਗਰ ਲਈ ਬੜਾ ਵਧੀਆ ਹੁੰਦਾ ਜੀ। ਇੱਦਾਂ ਹੀ ਆਪਣੇ ਕੋਲੇ ਜੀ ਇਹ ਇਨਸੂਲਿਨ ਦੇ ਪੌਦੇ ਨੇ ਜੀ, ਬਹੁਤ ਛੋਟੇ ਰਹਿੰਦੇ ਆ, ਉਹਨਾਂ ਦੇ ਪੱਤੇ ਆਪਾਂ ਸ਼ੂਗਰ ਦੇ ਰੋਗ ਲਈ ਵਰਤ ਸਕਦੇ ਹਾਂ ਜੀ। ਛੋਟਾ ਜਿਹਾ ਬੂਟਾ ਚਾਹੇ ਗਮਲੇ 'ਚ ਲਾ ਲਓ, ਚਾਹੇ ਧਰਤੀ 'ਚ ਲਾ ਲਓ, ਉਹਨੂੰ ਆਪਾਂ ਕਵਰ ਕਰ ਸਕਦੇ ਹਾਂ। ਇੱਦਾਂ ਹੀ ਹੋਰ ਜਿਹੜੇ ਹੁਣ ਜਿਵੇਂ ਇੱਦੋਂ ਵੱਡੇ ਆ ਜਾਂਦੇ ਆ ਜੀ, ਜਿਵੇਂ ਨਿੰਮ ਆ ਗਿਆ, ਬੋਹੜ ਆ ਗਿਆ ਅਤੇ ਆਪਣਾ ਅੰਜੀਰ ਆ ਗਿਆ ਜੀ। ਇਹ ਇਹੋ ਜਿਹੇ ਮੈਡੀਸਨ ਬੂਟੇ ਨੇ ਜੀ ਜਿਨ੍ਹਾਂ ਦਾ ਹਰ ਥਾਂ ਆਪਾਂ ਯੂਜ਼ ਕਰ ਸਕਦੇ ਹਾਂ। ਨਿੰਮ ਦੀ ਦਾਤਣ ਹੋ ਗਈ, ਕਿੱਕਰ ਦੀ ਦਾਤਣ ਹੋ ਗਈ, ਇਹ ਆਪਾਂ ਕਰ ਸਕਦੇ ਹਾਂ। ਕਿੱਕਰ ਦੇ ਤੁੱਕਿਆਂ ਦਾ ਅਚਾਰ ਹੋ ਗਿਆ। ਨਿੰਮ ਦੇ ਪੱਤਿਆਂ ਨੂੰ ਆਪਾਂ ਕੋਈ ਚੀਜ਼ ਆਪਾਂ ਸੁਕਾਉਣ ਲਈ ਡਰਾਈ ਕਰਨ ਤੋਂ ਬਾਅਦ ਉਹਦੇ 'ਚ ਪਾ ਸਕਦੇ ਹਾਂ ਵੀ ਉਹ ਸੁੱਕਾ ਰਹੇ ਜਾਂ ਖਰਾਬ ਨਾ ਹੋਵੇ ਜੀ। ਇੱਦਾਂ ਉਹਦੇ ਜਿਹੜੇ ਪੱਤੇ ਨੇ ਨੀ ਨਿੰਮ ਦੇ ਉਹ ਜਾਂ ਉਹਦੀਆਂ ਨਮੋਲੀਆਂ ਨੇ ਕੱਚੀਆਂ, ਉਹਨਾਂ ਦਾ ਆਪਾਂ ਜਿਹੜਾ ਅਰਕ ਆ ਉਹ ਸਪਰੇਅ ਕਰਕੇ ਔਰਗੈਨਿਕ ਖੇਤੀ ਨੂੰ ਆਪਾਂ ਅੱਗੇ ਵਧਾ ਸਕਦੇ ਹਾਂ। ਜਿਹੜੇ ਕਿੱਕਰ ਆ ਜੀ, ਕਿੱਕਰ ਦੇ ਤੁੱਕੇ ਬਹੁਤ ਵਧੀਆ, ਇੱਕ ਚਾਹੇ ਉਹ ਪਾਊਡਰ ਦੇ ਰੂਪ 'ਚ ਖਾਈਏ ਸੁਕਾ ਕੇ, ਚਾਹੇ ਆਪਾਂ ਉਹਨੂੰ ਪ੍ਰੀਜ਼ਰਵ ਕਰੀਏ ਅਚਾਰ ਦੇ ਤੌਰ 'ਤੇ, ਅਤੇ ਉਹਨੂੰ ਅਚਾਰ ਦੇ ਤੌਰ 'ਤੇ ਵੀ ਆਪਾਂ ਖਾ ਸਕਦੇ ਹਾਂ ਜੀ। ਉਹ ਵੀ ਬਹੁਤ ਵਧੀਆ ਜੀ, ਆਪਾਂ ਅੱਗੇ ਉਹਨੂੰ ਵਰਤ ਸਕਦੇ ਹਾਂ, ਰੱਖ ਸਕਦੇ ਹਾਂ। ਉਹਦੇ ਨਾਲ ਕਈ ਬਿਮਾਰੀਆਂ ਨੇ ਜਿਹੜੀਆਂ ਖਤਮ ਹੁੰਦੀਆਂ ਨੇ। ਨਿੰਮ ਦੀ ਲੱਕੜ ਜਾਂ ਆਪਾਂ ਇਹਦੀ ਜਿਹੜੀ ਕਿੱਕਰ ਦੀ ਲੱਕੜ ਆ, ਉਹ ਘੋਟਣਿਆਂ ਦੇ ਰੂਪ 'ਚ ਜਾਂ ਕੱਚੀਆਂ ਕੋਹਲੂਆਂ ਦੇ ਜਿਹੜੇ ਜਿਹੜੇ ਮੂਸਲ ਹੁੰਦੇ ਆ ਉਹਨਾਂ ਦੇ ਰੂਪ 'ਚ ਵੀ ਵਰਤ ਸਕਦੇ ਹਾਂ ਜੀ। ਉਹ ਵੀ ਆਪਾਂ ਨੂੰ ਬਹੁਤ ਬੈਨੀਫਿਸ਼ਅਲ ਹੁੰਦੀ ਹੈ। ਜਦੋਂ ਉਹਦੇ 'ਚ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਜਾਂ ਬਦਾਮਾਂ ਦਾ ਤੇਲ ਨਿਕਲਦਾ, ਉਹਦੇ ਗੁਣ ਵੀ ਬਹੁਤ ਵੱਧ ਜਾਂਦੇ ਆ ਜੀ, ਇਨਹਾਂਸ ਹੋ ਜਾਂਦੇ ਆ ਜੀ ਜਿਉਂ-ਜਿਉਂ ਉਹ ਯੂਜ਼ ਹੋਈ ਜਾਂਦੀ ਆ ਜੀ। ਇਹੀ ਚੀਜ਼ਾਂ ਨੇ ਜੀ ਜਿਹੜੀਆਂ ਆਪਣੇ ਘਰਾਂ ਦੇ ਵਿੱਚ ਲਾ ਕੇ ਆਪਾਂ ਕਾਮਨਲੀ ਉਹਨਾਂ ਨੂੰ ਯੂਜ਼ ਕਰ ਸਕਦੇ ਹਾਂ ਜੀ। ਅਤੇ ਇੰਨੇ ਕੁ ਗੁਣ ਨੇ ਜੀ ਇਹਨਾਂ ਦੇ ਜਿਹੜੇ ਆਪਾਂ ਸੋਚ ਨਹੀਂ ਸਕਦੇ। ਕਈ ਬਿਮਾਰੀਆਂ ਜਿਹੜੀਆਂ ਨਾ ਕਿਉਰ ਹੋਣ ਵਾਲੀਆਂ ਨੇ, ਉਹ ਸਿਰਫ ਇਹਨਾਂ ਬੂਟਿਆਂ ਦੇ ਬਦੌਲਤ ਆਪਾਂ ਕਿਉਰ ਕਰ ਸਕਦੇ ਹਾਂ। ਕਈ ਬੂਟੇ ਇਹੋ ਜਿਹੇ ਨੇ ਜਿਨ੍ਹਾਂ ਦੀ ਛਾਂ 'ਚ ਬੈਠਣ ਨੂੰ ਇਹ ਆਪਾਂ ਬਹੁਤ ਵਧੀਆ ਹੋ ਜਾਂਦੇ ਹਾਂ ਜੀ। ਜਿਵੇਂ ਹੁਣ ਨਾਗ ਕੇਸਰ ਦਾ ਪੌਦਾ ਜੀ, ਜਦੋਂ ਉਹਦੇ 'ਤੇ ਫੁੱਲ ਆਏ ਹੁੰਦੇ ਆ, ਕਹਿੰਦੇ ਜੇ ਦੋ ਤਿੰਨ ਕੁ ਮਹੀਨੇ ਉਹਦੇ ਥੱਲੇ ਬੈਠਾ ਰਹੇ ਬੰਦਾ ਦੁਪਹਿਰੇ ਦੁਪਹਿਰਾ ਘੰਟਾ ਦੋ ਘੰਟੇ, ਤਾਂ ਅੱਧੀਆਂ ਸਾਹ ਦੀਆਂ ਪ੍ਰੋਬਲਮਸ ਉਹਦੇ ਨਾਲ ਖਤਮ ਹੋ ਜਾਂਦੀਆਂ ਨੇ ਸਿਰਫ ਥੱਲੇ ਬੈਠਣ ਨਾਲ। ਪਰ ਨਾ ਆਪਾਂ ਨੂੰ ਨਾਗ ਕੇਸਰ ਦਾ ਬੂਟਾ ਮਿਲਦਾ, ਨਾ ਉਹਦੇ ਗੁਣ ਪਤਾ ਨੇ, ਨਾ ਆਪਾਂ ਬਿਮਾਰੀ ਕਿਉਰ ਕਰ ਸਕਦੇ ਹਾਂ ਜੀ। ਇਹੋ ਜਿਹੇ ਕਈ ਹੋਰ ਦਰੱਖਤ ਨੇ ਜੀ ਜਿਨ੍ਹਾਂ ਦੀ ਹਵਾ ਜੇ ਆਪਣੇ ਆਲੇ ਦੁਆਲੇ ਹੁੰਦੀ ਆ, ਚਾਹੇ ਬਾਣਾ ਚਾਹੇ ਉਹ ਬੋਹੜ ਆ, ਅਤੇ ਉਹਦੇ ਨਾਲ ਆਪਾਂ ਨੂੰ ਬਹੁਤ ਬੈਨੀਫਿਟ ਹੋ ਜਾਂਦਾ ਜੀ। ਅਤੇ ਉਹ ਵੀ ਆਪਾਂ ਨੂੰ ਲਾਉਣੇ ਚਾਹੀਦੇ ਨੇ ਜੇ ਆਪਾਂ ਘਰਾਂ ਦੇ ਵਿੱਚ ਛੋਟੇ ਬੂਟੇ ਅਤੇ ਘਰਾਂ ਤੋਂ ਬਾਹਰ ਵੱਡੇ ਬੂਟੇ, ਅਤੇ ਜਿਹੜੀਆਂ ਪਿੰਡਾਂ ਦੇ ਵਿੱਚ ਬੇਕਾਰ ਜ਼ਮੀਨਾਂ ਪਈਆਂ ਨੇ, ਜਿੱਥੇ ਅੱਜ ਤੋਂ ਵੀਹ ਸਾਲ ਪਹਿਲਾਂ ਤੋਂ ਪੰਜਾਹ ਸਾਲ ਪਹਿਲਾਂ ਤੋਂ ਖੇਤੀ ਨਹੀਂ ਹੋ ਰਹੀ, ਅਬੰਡਨ ਪਈਆਂ ਨੇ, ਬੇਕਾਰ ਪਈਆਂ ਨੇ, ਸਾਂਭ ਸੰਭਾਲ ਕਰਨ ਵਾਲੀ ਆ, ਉਹ ਅਸੀਂ ਸਾਂਭ ਸੰਭਾਲ ਕਰਕੇ ਉਹਨਾਂ 'ਚ ਅਜਿਹੇ ਬੂਟੇ ਲਾਈਏ ਜਿਹਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਥੋੜ੍ਹੀ ਜਿਹੀ ਆਕਸੀਜਨ ਵੱਧ ਮਿਲੇ, ਉਹਨਾਂ ਦੇ ਸਾਹ ਕਿਰਿਆ ਸੌਖੀ ਹੋਵੇ ਅਤੇ ਉਹਨਾਂ ਦਾ ਜੀਵਨ ਪੱਧਰ ਆ ਜਿਹੜਾ ਵਧੀਆ ਹੋਵੇ।
ਹੂੰ
ਕਿਉਂਕਿ ਜੇ ਅੱਜ ਦੀ ਗੱਲ ਕਰੀਏ, ਸਾਡੇ ਦਾਦੇ ਪੜਦਾਦਿਆਂ ਨੂੰ ਕੋਈ ਰੋਗ ਨਹੀਂ ਸੀ, ਅੱਜ ਉਦੋਂ ਵੱਧ ਗਿਆ ਜੀ।
ਹੂੰ
ਆਉਣ ਵਾਲੀ ਪੀੜ੍ਹੀ ਨੂੰ ਹੋਰ ਵਧਣਗੇ ਜੀ, ਇੱਦੋਂ ਬਾਅਦ ਉਹਨਾਂ ਦੀ ਪ੍ਰੋਬਲਮ ਹੋਰ ਵੱਧ ਜਾਣੀ ਆ ਜੀ।
ਹੂੰ
ਤਾਂ ਜੇ ਆਪਾਂ ਰੁੱਖਾਂ ਵੱਲ ਨਾ ਧਿਆਨ ਕੀਤਾ ਤਾਂ ਆਪਣੇ ਬੱਚਿਆਂ ਨੂੰ ਇਹ ਆਪਾਂ ਜ਼ਹਿਰ ਵੰਡ ਕੇ ਜਾਵਾਂਗੇ, ਉਹਨਾਂ ਨੂੰ ਇਹ ਨੁਕਸਾਨ ਕਰਕੇ ਜਾਵਾਂਗੇ, ਉਹਨਾਂ ਨੂੰ ਔਖੇ ਕਰਕੇ ਜਾਵਾਂਗੇ।
ਹੂੰ
ਉਹਨਾਂ ਨੇ ਪੈਸਾ ਨਹੀਂ ਕੁਛ ਕਰਨਾ, ਉਹਨਾਂ ਨੂੰ ਵਾਤਾਵਰਨ ਦੀ ਬਹੁਤ ਜ਼ਰੂਰਤ ਪਊਗੀ ਜੀ।
ਹੂੰ।
ਧੰਨਵਾਦ ਜੀ।
ਅੱਛਾ, ਹੁਣ ਤੱਕ ਕਿੰਨੇ ਕੁ ਡਿਸਟਰੀਬਿਊਟ ਕਰ ਚੁੱਕੇ ਹੋ ਤੁਸੀਂ ਬੂਟੇ, ਕਿੰਨੇ ਕੁ ਵੰਡ ਚੁੱਕੇ ਹੋ?
ਹਾਂਜੀ
ਅ, ਸੇਵਾ 'ਚ ਕੌਣ ਕੌਣ ਤੁਹਾਡੇ ਨਾਲ ਹੁਣ?
ਬਾਈ ਜੀ, ਮੈਂ ਐਕਚੁਅਲ 'ਚ ਰਾਊਂਡ ਗਲਾਸ ਫਾਊਂਡੇਸ਼ਨ ਦੇ ਵਿੱਚ ਜੋਬ ਕਰਦਾ ਜੀ। ਮੈਂ ਜ਼ਿਲ੍ਹਾ ਲੁਧਿਆਣਾ ਦਾ ਕੋਆਰਡੀਨੇਟਰ ਹਾਂ। ਅਸੀਂ ਬ ਬੂਟੇ ਡੋਨੇਟ ਨਹੀਂ ਕਰਦੇ ਜੀ, ਅਸੀਂ ਬੂਟੇ ਲਗਵਾ ਕੇ ਜਾਂਦੇ ਹਾਂ ਜੀ।
ਹੂੰ।
ਪ੍ਰੋਪਰ ਮਨਰੇਗਾ ਨਾਲ ਚੈਨਲ ਬਣਾ ਕੇ ਉਸ ਪਿੰਡ ਲਈ ਅਸੀਂ ਮਨਰੇਗਾ ਅਲਾਟ ਕਰਦੇ ਹਾਂ। ਦੋ ਸੌ ਬੂਟੇ ਮਗਰ ਸੌ ਦਿਹਾੜੀ ਸਰਕਾਰ ਦਿੰਦੀ ਹੈ ਜੀ ਆਪਾਂ ਨੂੰ ਬੂਟੇ ਪਾਲਣ ਖਾਤਰ ਤਿੰਨ ਸਾਲਾਂ ਲਈ। ਉਹਦੇ 'ਚ ਆਪਾਂ ਕਰਦੇ ਕੀ ਹਾਂ ਜੀ, ਬਈ ਬੂਟੇ ਇਕੱਠੇ ਕਰਕੇ ਇੱਕ ਜਗ੍ਹਾ ਦੇਖ ਕੇ ਉਹਦੀ ਸਾਫ਼ ਸਫਾਈਆ ਕਰਵਾ ਕੇ ਪਿੰਡ ਵਾਲਿਆਂ ਤੋਂ ਉਹਦੀ ਤਾਰਬੰਦੀ ਕਰਕੇ ਫਿਰ ਇੱਕ ਵਿਉਂਤਬੰਦੀ ਨਾਲ ਬੂਟੇ ਲਾ ਜਾਂਦੇ ਹਾਂ ਵੀ ਜਿਹੜੇ ਆਉਣ ਵਾਲੇ ਚਾਲੀ ਪੰਜਾਹ ਸਾਲ 'ਚ ਜਾਂ ਸੌ ਸਾਲ 'ਚ ਉਹ ਬੂਟੇ ਖਰਾਬ ਨਾ ਹੋਣ।
ਉੱਥੇ ਲੱਗਣ ਵਾਲੇ ਬੂਟੇ ਨੇ ਜਿਵੇਂ ਜੰਡ ਹੋ ਗਿਆ, ਰੇਰੂ ਹੋ ਗਿਆ, ਕਰੀਰ ਹੋ ਗਿਆ, ਜਿਹੜੇ ਆਪਣੇ ਵਿਰਾਸਤੀ ਰੁੱਖ ਸੀ, ਜਿਹੜੇ ਪੰਜਾਬ 'ਚੋਂ ਹੁਣ ਖਤਮ ਹੋ ਚੁੱਕੇ ਨੇ, ਉਹ ਰੁੱਖ ਲਾਉਂਦੇ ਆ ਜੀ ਆਪਾਂ ਉੱਥੇ। ਅਤੇ ਉਹਨਾਂ ਨਾਲ ਕੀ ਆ ਜੀ, ਐਟਮੋਸਫੀਅਰ ਇੰਨਾ ਵਧੀਆ ਬਣ ਜਾਂਦਾ ਜੀ, ਉਹ ਕਾਰਬਨ ਸਿੰਕ ਬਣ ਜਾਂਦੇ ਨੇ ਜੀ ਆਪਣੇ ਪਿੰਡ ਦਾ ਜਾਂ ਆਪਣੇ ਇਲਾਕੇ ਦਾ। ਉਹਦੇ ਨਾਲ ਕਾਰਬਨ, ਜਿੰਨਾ ਕਾਰਬਨ ਕੰਟੈਂਟ ਆਲੇ ਦੁਆਲੇ ਆਪਣੇ ਪਿੰਡ 'ਚ ਧੂੰਏ ਨਾਲ, ਟਰੈਕਟਰ ਨਾਲ, ਗੱਡੀਆਂ ਨਾਲ ਜਿੰਨਾ ਵੀ ਪੈਦਾ ਹੁੰਦਾ, ਉਹ ਸਿੰਕ ਹੋ ਜਾਂਦਾ ਜੀ ਉੱਥੇ। ਅਤੇ ਆਕਸੀਜਨ ਦੀ ਮਾਤਰਾ ਆਏਂ ਨਹੀਂ ਵੀ ਉਹ ਆਕਸੀਜਨ ਦੀ ਆਪਾਂ ਪਰਸੈਂਟੇਜ ਅਠਾਰਾਂ ਤੋਂ ਚੱਕ ਕੇ ਇੱਕੀ 'ਤੇ ਕਰ ਦਾਂਗੇ ਜਾਂ ਬਾਈ 'ਤੇ ਕਰ ਦਾਂਗੇ, ਨਹੀਂ ਜੀ, ਉਹ ਪੁਆਇੰਟਾਂ 'ਚ ਵੀ ਪੁਆਇੰਟ ਜ਼ੀਰੋ ਜ਼ੀਰੋ ਵਨ ਦਾ ਵੀ ਫਰਕ ਪੈ ਗਿਆ ਤਾਂ ਜਿਹੜੇ ਆਪਣੇ ਕੈਂਸਰ ਵਰਗੇ ਸੈੱਲ ਨੇ ਉਹ ਖਤਮ ਹੋਣ ਲੱਗ ਜਾਂਦੇ ਆ ਜੀ।
ਹੂੰ। ਜੀ, ਜੀ। ਹੂੰ। ਹੂੰ।
ਬਸ ਇਹੀ ਫਰਕ ਆ ਜੀ। ਜਦੋਂ ਆਪਾਂ ਉਸ ਗੱਲ ਨੂੰ ਸਮਝ ਲਾਂਗੇ, ਐਲਕੇਲਾਈਨ ਹੋਊਗਾ ਪਾਣੀ ਜੀ ਜਾਂ ਆਕਸੀਜਨ ਦਾ ਲੈਵਲ ਵਧੂਗਾ, ਉਹਦੇ ਨਾਲ ਆਪਣੇ ਸਰੀਰ 'ਤੇ ਕੀ ਇਫੈਕਟ ਪੈਣਾ ਉਹ ਆਪਾਂ ਨੂੰ ਫਿਰ ਪਤਾ ਲੱਗੂਗਾ।
ਅੱਛਾ, ਪਿੰਡ ਵਾਲੇ ਕਿਵੇਂ ਤੁਹਾਡੇ ਨਾਲ ਸੰਪਰਕ ਕਰਦੇ ਜਾਂ ਖੁਦ ਖੋਜਦੇ ਹੋ ਤੁਸੀਂ?
ਸਾਡੇ ਕੋਆਰਡੀਨੇਟਰਸ ਵੀ ਆਪਣਾ ਸੋਲਾਂ ਜ਼ਿਲ੍ਹਿਆਂ 'ਚ ਕੰਮ ਕਰਦੇ ਆ ਜੀ, ਅੱਡੋ ਅੱਡ ਜ਼ਿਲ੍ਹੇ ਦਾ ਅੱਡੋ ਅੱਡ ਕੋਆਰਡੀਨੇਟਰ ਆ ਜੀ, ਅਤੇ ਉਹ ਫਿਰ ਅਸੀਂ ਅੱਡੋ ਅੱਡ ਉੱਥੇ ਕੰਮ ਕਰਦੇ ਹਾਂ ਜੀ।
ਜੀ।
ਹਾਂਜੀ।
ਅੱਛਾ, ਖਾਸ ਮੌਸਮ ਵਿੱਚ ਜ਼ਿਆਦਾ ਬੂਟੇ ਵੰਡੇ ਜਾਂਦੇ?
ਹਾਂਜੀ, ਖਾਸ ਮੌਸਮ 'ਚ ਜ਼ਿਆਦਾ ਬੂਟੇ ਲਗਾਏ ਜਾਂਦੇ ਆ ਜੀ, ਜਿਵੇਂ ਜਿਵੇਂ ਹੁਣ ਚੱਲ ਰਿਹਾ ਜੀ, ਫਿਰ ਫਰਵਰੀ, ਮਾਰਚ, ਅਪ੍ਰੈਲ 'ਚ ਅਤੇ ਹੁਣ ਅਕਤੂਬਰ ਤੱਕ ਜੀ।
ਜਿਵੇਂ ਹੁਣ ਚੱਲ ਰਿਹਾ ਹੁਣ? ਅੱਛਾ, ਆਫ ਸੀਜ਼ਨ ਕਿਹਨੂੰ ਮੰਨਦੇ ਹੋ ਫਿਰ?
ਹਾਂਜੀ, ਆਫ ਸੀਜ਼ਨ ਦਸੰਬਰ, ਜਨਵਰੀ, ਫਰਵਰੀ ਜੀ, ਅਤੇ ਉੱਧਰੋਂ ਮਈ, ਜੂਨ, ਜੁਲਾਈ।
ਹਾਂਜੀ।
ਇਹ ਜੋ ਇਹ ਪੌਦਿਆਂ ਦਾ ਜਾਂ ਇਨਵਾਇਰਮੈਂਟ ਪਿੱਛੇ ਇਹ ਸੋਚ ਰਿਹਾ ਮੇਰਾ ਭਰਾ, ਇਹ ਬਹੁਤ ਹੀ ਵਧੀਆ ਕੰਮ ਕਰ ਲਿਆ, ਸ਼ਲਾਘਾਯੋਗ ਹੈ। ਮਤਲਬ ਕਿ ਇਹਦੀ ਤਾ ਨਾ ਜਿਹੜਾ ਕੰਮ ਕਰ ਰਹੇ ਨੇ, ਉਹ ਇੱਕ ਇੰਨਾ ਕੁ ਤਾਰੀਫ ਕਰਨ ਦੇ ਯੋਗ ਕੰਮ ਹੈ ਵੀ ਮੈਂ ਆਪਣੇ ਮਲੇਰਕੋਟਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਵਾਸੀਆਂ ਨੂੰ ਅਤੇ ਮਲੇਰਕੋਟਲੇ ਸ਼ਹਿਰ ਵਾਸੀਆਂ ਨੂੰ ਇਹ ਕਹੂੰਗਾ ਵੀ ਮੇਰੇ ਵੀਰ ਦਾ ਹੁੰਮ ਹੁਮਾ ਕੇ ਸਾਥ ਦਿਓ ਅਤੇ ਜਿੰਨਾ ਹੋ ਸਕਦਾ ਇਹਦੇ ਨਾਲ ਸਹਿਯੋਗ ਦਿਓ, ਇਨਵਾਇਰਮੈਂਟ ਦੇ ਬਾਰੇ ਸੋ।